ਘੱਟ ਸਮੇਂ ਵਿੱਚ ਰਗੜਾ ਜਿਉਂ ਸਰਕਾਰ ਸੀ ਚੰਨੀ ਦੀ। ਚਾਹੇ ਘੱਟ ਸਮਾਂ ਸੀਐਮ ਰਿਹਾ ਚਰਨਜੀਤ ਚੰਨੀ, ਪਰ ਚਰਚੇ ਅੱਜ ਤੱਕ ਹੁੰਦੇ ਨੇ। ਨਿਰਵੈਰ ਪੰਨੂ ਨੇ ਆਪਣੇ ਨਵੇਂ ਗੀਤ ਦੇ ਵਿੱਚ ਚਰਨਜੀਤ ਚੰਨੀ ਦੀ ਸਰਕਾਰ ਦਾ ਜ਼ਿਕਰ ਕੀਤਾ ਹੈ। ਬੋਲ ਨੇ ਕਿ ਘੱਟ ਸਮੇਂ ਵਿੱਚ ਰਗੜਾ ਜਿਉਂ ਸਰਕਾਰ ਸੀ ਚੰਨੀ ਦੀ। ਬਿਲਕੁਲ ਜੀ, ਚਰਨਜੀਤ ਚੰਨੀ ਨੂੰ ਵੀ ਇਹ ਲਾਈਨ ਇੰਨੀ ਵਧੀਆ ਲੱਗੀ ਕਿ ਉਹਨਾਂ ਨੇ ਵੀ ਸ਼ੇਅਰ ਕੀਤੀ ਹੈ ਅਤੇ ਗਾਇਕ ਦਾ ਧੰਨਵਾਦ ਕੀਤਾ ਹੈ। ਨਾਲ ਹੀ ਅਗਰ ਆਪਾਂ ਇਸ ਗੀਤ ਦੇ ਕਮੈਂਟ ਦੇਖਦੇ ਹਾਂ, ਗੀਤ ਦੀ ਤਾਰੀਫ ਘੱਟ, ਚਰਨਜੀਤ ਚੰਨੀ ਦੀ ਤਾਰੀਫ ਜ਼ਿਆਦਾ ਹੋ ਰਹੀ ਹੈ। ਕਮੈਂਟਾਂ ਦੇ ਵਿੱਚ ਇੱਕੋ ਨਾਮ ਦੇਖਣ ਨੂੰ ਮਿਲਦਾ, ਸਿਰਫ ਤੇ ਸਿਰਫ ਚਰਨਜੀਤ ਚੰਨੀ। ਤਾਰੀਫ ਕਰ ਰਹੇ ਨੇ ਲੋਕ ਚਰਨਜੀਤ ਚੰਨੀ ਦੀ। ਕਮੈਂਟ ਦੇਖੋ ਕਿਸ ਤਰ੍ਹਾਂ ਦੇ ਮਜ਼ੇਦਾਰ ਕਮੈਂਟ ਨੇ ਵਿੱਚ ਆਏ ਹੋਏ ਆ। ਬਾਈ ਹੋਰਾਂ ਨੇ ਲਿਖਿਆ ਕਿ ਚੰਨੀ ਸਾਹਿਬ ਪੰਜਾਬ ਦੇ ਇੱਕ ਸੱਚੇ ਲੀਡਰ ਹਨ। ਗਾਣੇ ਤੋਂ ਜ਼ਿਆਦਾ ਚਰਚਾ ਤਾਂ ਚੰਨੀ ਦੀ ਹੋ ਰਹੀ ਹੈ ਕਮੈਂਟਾਂ 'ਚ। ਥੋੜੇ ਟਾਈਮ 'ਚ ਰਗੜਾ ਜਿਉਂ ਸਰਕਾਰ ਸੀ ਚੰਨੀ ਦੀ। ਚੰਨੀ ਸਾਹਿਬ ਕਰਕੇ ਕੌਣ-ਕੌਣ ਗਾਣਾ ਸੁਣਨ ਆਇਆ? ਬਹੁਤ ਸੋਹਣਾ, ਜਿਉਂਦੇ ਜੀ ਤਾਰੀਫ ਕੀਤੀ ਚੰਨੀ ਦੀ, ਬਾਕੀ ਤਾਂ ਮਰਨ ਤੋਂ ਬਾਅਦ ਹੀ ਯਾਦ ਕਰਦੇ ਨੇ। ਨਿਰਵੈਰ ਪੰਨੂ ਚੜ੍ਹਦੀ ਕਲਾ 'ਚ ਰਹੀਂ ਭਰਾਵਾ, ਚੰਨੀ ਦੀ ਸਰਕਾਰ ਆਊਗੀ ਪ੍ਰਮਾਤਮਾ ਕਰਕੇ ਅੱਗੇ ਵੀ। ਚੰਨੀ ਸਾਹਿਬ ਦੀ ਇੱਕ ਗੱਲ ਤਾਂ ਹੈ ਯਾਰ, ਕਿਸਾਨਾਂ ਲਈ ਸਟੈਂਡ ਲੈ ਗਿਆ ਸੀ, ਵਾਕਿਆ ਹੀ ਬੰਦਾ ਸਹੀ ਹੈ। ਆ ਬਾਈ ਨੇ ਲਿਖਿਆ ਕਿ ਚੰਨੀ ਚੰਨੀ ਹੋਈ ਪਈ ਹੈ। ਜਾਣੀ ਕਿ ਕੁੱਲ ਮਿਲਾ ਕੇ ਅਗਰ ਆਪਾਂ ਗੱਲ ਕਰਦੇ ਹਾਂ, ਚਰਨਜੀਤ ਚੰਨੀ ਹੋਰਾਂ ਦਾ ਜ਼ਿਕਰ ਗਾਣੇ ਦੇ ਵਿੱਚ ਕੀਤਾ, ਪਰ ਕਮੈਂਟਾਂ ਦੇ ਵਿੱਚ ਲੋਕਾਂ ਨੇ ਹੋਰ ਵੀ ਨਜ਼ਾਰਾ ਲਿਆਤਾ। ਲਾਈਨ ਬਹੁਤ ਸੋਹਣੀ ਹੈ ਅਤੇ ਗਾਣੇ ਦੇ ਵਿੱਚ ਪਸੰਦ ਕਰੀ ਜਾ ਰਹੀ ਹੈ ਅਤੇ ਚਰਨਜੀਤ ਚੰਨੀ ਦੀ ਜਿਹੜੀ ਸਰਕਾਰ ਸੀ ਉਸ ਦਾ ਜ਼ਿਕਰ ਹਮੇਸ਼ਾ ਹੁੰਦਾ, ਚਾਹੇ ਘੱਟ ਸਮਾਂ ਰਹੀ ਪਰ ਸ਼ਾਨਦਾਰ ਤਰੀਕੇ ਨਾਲ ਰਹੀ। ਜਿਵੇਂ ਕਿ ਇੱਕ ਲਾਈਨ ਸੀ ਚੰਨੀ ਸਾਹਿਬ ਦੀ ਕਿ ਘਰ ਘਰ ਦੇ ਵਿੱਚ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ। ਉਸੇ ਤਰ੍ਹਾਂ ਅੱਜ ਤੱਕ ਯਾਦ ਕਰਦੇ ਨੇ ਲੋਕ। ਪਰ ਅਫਸੋਸ ਕਿ ਜ਼ਿਆਦਾ ਸਮਾਂ ਸੀਐਮ ਨਹੀਂ ਰਹਿ ਪਾਏ ਪੰਜਾਬ ਦੇ। ਸ਼ਾਇਦ ਕਿਵੇਂ ਲੋਕਾਂ ਦੀ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਚਰਨਜੀਤ ਚੰਨੀ ਹੋਰਾਂ ਦੇ ਹੱਥ ਇੱਕ ਵਾਰ ਫੇਰ ਤੋਂ ਸੀਐਮ ਦੀ ਕੁਰਸੀ ਆਏਗੀ ਅਤੇ ਚੰਨੀ ਜਿਹੜੇ ਸੁਪਨੇ ਕਹਿੰਦੇ ਅਧੂਰੇ ਰਹਿ ਗਏ ਸੀ ਉਹ ਪੂਰੇ ਕਰੇਗਾ। ਪਰ ਇਸ ਗੀਤ ਨੇ ਇੱਕ ਵਾਰ ਫੇਰ ਤੋਂ ਚਰਨਜੀਤ ਚੰਨੀ ਹੋਰਾਂ ਦੀ ਚਰਚਾ ਜ਼ਰੂਰ ਕਰਵਾ ਦਿੱਤੀ ਹੈ। ਜੇ ਤੁਸੀਂ ਨੇ ਗੀਤ ਸੁਣਿਆ ਨਹੀਂ ਤਾਂ ਇੱਕ ਵਾਰ ਸੁਣਿਓ ਜ਼ਰੂਰ, ਚਾਹੇ ਚਰਨਜੀਤ ਚੰਨੀ ਹੋਰਾਂ ਕਰਕੇ ਹੀ ਸੁਣਿਓ। ਤਾਂ ਮਿੱਤਰੋ, ਵੀਡੀਓ ਚੰਗੀ ਲੱਗੀ ਹੋਵੇ ਸ਼ੇਅਰ ਕਰ ਦਿਓ। ਅਗਰ jatt babe television ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ, ਰੱਬ ਰਾਖਾ।